ਕੇਂਦਰ ਸਰਕਾਰ ਵੱਲੋਂ ਚਲਾਈ ਜਾ ਰਹੀ ਵਿਕਸਿਤ ਭਾਰਤ ਸੰਕਲਪ ਯਾਤਰਾ ਅੱਜ ਫਗਵਾੜਾ ਨੇੜਲੇ ਪਿੰਡਾਂ ਨਰੂੜ ਅਤੇ ਮਾਇਓਪੱਟੀ ਪਹੁੰਚੀ। ਕੇਂਦਰੀ ਵਣਜ ਤੇ ਸਨਅਤ ਰਾਜ ਮੰਤਰੀ ਸੋਮ ਪ੍ਰਕਾਸ਼ ਉਚੇਚੇ ਤੌਰ ਤੇ ਯਾਤਰਾ ਵਿੱਚ ਸ਼ਾਮਲ ਹੋਏ। ਪੇਸ਼ ਹੈ ਇੱਕ ਰਿਪੋਰਟ।
ਵਿਕਸਤ ਭਾਰਤ ਸੰਕਲਪ ਯਾਤਰਾ ਤਹਿਤ ਅੱਜ ਅਸੀਂ ਫਗਵਾੜਾ ਦੇ ਪਿੰਡ ਨਰੂੜ ਆਏ ਹਾਂ, ਜਿੱਥੇ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਜੀ ਅੱਜ ਇੱਥੇ ਆਉਣਗੇ ਤੇ ਵਿਕਸਤ ਭਾਰਤ ਸੰਕਲਪ ਯਾਤਰਾ ਤਹਿਤ ਵੱਖ-ਵੱਖ ਜਿਹੜੀਆਂ ਕੇਂਦਰ ਸਰਕਾਰ ਵੱਲੋਂ ਯੋਜਨਾਵਾਂ ਚੱਲ ਰਹੀਆਂ ਨੇ, ਉਹਨਾਂ ਬਾਰੇ ਲੋਕਾਂ ਨੂੰ ਦੱਸਣਗੇ।
ਵਿਕਸਤ ਭਾਰਤ ਸੰਕਲਪ ਯਾਤਰਾ ਦੌਰਾਨ ਕੇਂਦਰੀ ਉਦਯੋਗ ਤੇ ਸਨਅਤ ਰਾਜ ਮੰਤਰੀ ਸੋਮ ਪ੍ਰਕਾਸ਼ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਸਰਕਾਰ ਵੱਲੋਂ ਸ਼ੁਰੂ ਕੀਤੀਆਂ ਗਈਆਂ ਵੱਖ-ਵੱਖ ਲੋਕ ਭਲਾਈ ਯੋਜਨਾਵਾਂ ਰਾਹੀਂ ਦੇਸ਼ ਦੇ ਹਰ ਨਾਗਰਿਕ ਨੂੰ ਸਸ਼ਕਤ ਬਣਾਉਣ ਦੀਆਂ ਨੀਤੀਆਂ ਦੇਸ਼ ਨੂੰ ਨਵੀਆਂ ਉਚਾਈਆਂ ਤੇ ਲੈ ਕੇ ਜਾ ਰਹੀਆਂ ਨੇ। ਉਹਨਾਂ ਕਿਹਾ ਕਿ ਵਿਕਸਤ ਭਾਰਤ ਸੰਕਲਪ ਦੇ ਤਹਿਤ ਅਸੀਂ ਭਾਰਤ ਨੂੰ 2047 ਤੱਕ ਵਿਕਸਤ ਅਤੇ ਦੁਨੀਆ ਦਾ ਮੋਹਰੀ ਰਾਸ਼ਟਰ ਬਣਾਉਣਾ ਹੈ।
1550 ਕਰੋੜ ਰੁਪਏ, 1550 ਕਰੋੜ ਰੁਪਏ ਦੀ ਸੜਕ ਜਲਦੀ ਸਾਡੇ ਪ੍ਰੋਗਰਾਮ ਹੋਏਗੀ, ਇਹ ਅਸੀਂ ਸ਼ੁਰੂ ਕਰ ਰਹੇ ਹਾਂ। ਇਸੇ ਤਰ੍ਹਾਂ ਹੋਰ ਵੀ ਜਿਹੜੀਆਂ ਬਹੁਤ ਸਾਰੀਆਂ ਸਕੀਮਾਂ ਨੇ। ਇੱਕ ਵਾਰ ਫੇਰ ਅਪੀਲ, ਇਹਨਾਂ ਸਕੀਮਾਂ ਦਾ ਸੈਂਟਰ ਦੇ ਵਿੱਚ ਸਾਡੇ ਜ਼ਿਲ੍ਹੇ ਵਿੱਚ ਆਈਆਂ, ਇਹਦਾ ਵੱਧ ਤੋਂ ਵੱਧ ਫਾਇਦਾ ਲਓ।
ਵਿਕਸਿਤ ਭਾਰਤ ਸੰਕਲਪ ਯਾਤਰਾ ਦੇ ਰੂਪ ਵਿੱਚ ਆਏ ਹਾਂ, ਜਿਹਦਾ ਨੂੰ ਅਸੀਂ ਮੋਦੀ ਦੀ ਗਰੰਟੀ ਵਾਲੀ ਗੱਡੀ ਵੀ ਕਹਿੰਦੇ ਹਾਂ। ਇਹਦਾ ਦੋ ਕੰਮ ਅਸੀਂ ਕਰਨੇ ਆ। ਇੱਕ ਜਿਹੜਾ ਸੰਕਲਪ ਲਿਆ, ਸੰਕਲਪ ਇਸ ਗੱਲ ਦਾ ਕਿ ਦੇਸ਼ ਨੂੰ ਦੁਨੀਆ ਦਾ ਮੋਢੀ ਰਾਸ਼ਟਰ ਬਣਾਉਣਾ। ਅਸੀਂ ਡਿਵੈਲਪਿੰਗ ਕੰਟਰੀ ਕਹਿੰਦੇ ਹਾਂ ਭਾਰਤ ਨੂੰ, ਇਹ ਵਿਕਸਿਤ ਹੋ ਜਾਏਗਾ। ਵਿਕਸਿਤ ਕਰਨਾ, ਜਿਵੇਂ ਹੋਰ ਦੁਨੀਆ ਦੇ ਰਾਸ਼ਟਰ ਜਿਹੜੇ ਅਮੀਰ ਰਾਸ਼ਟਰ ਵਿਕਸਿਤ ਨੇ, ਉਸੇ ਤਰ੍ਹਾਂ ਭਾਰਤ ਵੀ ਵਿਕਸਿਤ ਹੋਵੇ, ਦੁਨੀਆ ਦਾ ਮੋਢੀ ਰਾਸ਼ਟਰ ਹੋਵੇ, ਤਾਕਤਵਰ ਦੇਸ਼ ਬਣੇ, ਦੁਨੀਆ 'ਚ ਭਾਰਤ ਦਾ ਸਤਿਕਾਰ ਇਸ ਤਰ੍ਹਾਂ ਵਧੇ, ਇਸ ਲਈ ਸੰਕਲਪ ਲੈਣਾ। ਔਰ ਇਹ ਕਰਨ ਲਈ ਸਾਨੂੰ ਸਾਰਿਆਂ ਨੂੰ ਬਹੁਤ ਮਿਹਨਤ ਕਰਨ ਦੀ ਲੋੜ ਹੈ।
ਇਸ ਮੌਕੇ ਉਹਨਾਂ ਨੇ ਕੌਮੀ ਪੇਂਡੂ ਆਜੀਵਿਕਾ ਮਿਸ਼ਨ, ਉਜਵਲਾ ਯੋਜਨਾ, ਮੁਦਰਾ ਯੋਜਨਾ ਅਤੇ ਸੈਲਫ ਹੈਲਪ ਗਰੁੱਪਾਂ ਦੇ ਵੱਖ-ਵੱਖ ਲਾਭਪਾਤਰੀਆਂ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੇ ਕੇਂਦਰ ਸਰਕਾਰ ਦੀਆਂ ਇਹਨਾਂ ਯੋਜਨਾਵਾਂ ਬਾਰੇ ਵੱਧ ਤੋਂ ਵੱਧ ਲਾਭ ਲੈਣ ਅਤੇ ਹੋਰਨਾਂ ਨੂੰ ਵੀ ਇਹਨਾਂ ਬਾਰੇ ਜਾਗਰੂਕ ਕਰਨ ਲਈ ਕਿਹਾ।
ਵਿਕਸਿਤ ਭਾਰਤ ਸੰਕਲਪ ਯਾਤਰਾ ਦੇ ਸੰਬੰਧ ਵਿੱਚ ਅੱਜ ਫਗਵਾੜਾ ਦਾ ਪਿੰਡ ਨਰੂੜ 'ਚ ਅਸੀਂ ਖੜ੍ਹੇ ਹਾਂ ਔਰ ਇੱਥੇ ਬਹੁਤ ਵੱਡਾ ਹੁੰਗਾਰਾ ਵੀ ਮਿਲਿਆ। ਦਾ ਸੰਕਲਪ ਹੈ ਭਾਰਤ ਸਰਕਾਰ ਦਾ, ਸਾਰੇ ਦੇਸ਼ ਵਾਸੀਆਂ ਦਾ, ਕਿ ਅਸੀਂ 2047 ਤੱਕ ਭਾਰਤ ਦੁਨੀਆ ਦਾ ਇੱਕ ਮੋਢੀ ਰਾਸ਼ਟਰ, ਇੱਕ ਤਾਕਤਵਰ ਦੇਸ਼, ਵਿਕਸਿਤ ਭਾਰਤ ਬਣਾਉਣਾ। ਇਹ ਲਈ ਸਾਨੂੰ ਸਾਰਿਆਂ ਨੂੰ ਯਤਨ ਕਰਨਾ ਪਈ ਆ। ਇਸ ਕਰਨ ਲਈ ਸਾਰੇ ਵਰਗਾਂ ਲਈ ਸਕੀਮਾਂ ਭਾਰਤ ਸਰਕਾਰ ਨੇ ਸ਼ੁਰੂ ਕੀਤੀਆਂ। ਐਸਾ ਕਰਕੇ 2047 'ਚ ਭਾਰਤ ਦੁਨੀਆ ਦਾ ਸਭ ਤੋਂ ਵਿਕਸਿਤ ਦੇਸ਼ ਬਣੇਗਾ। ਇਹ ਲਈ ਅਸੀਂ ਸਾਰੇ ਯਤਨ ਕਰ ਰਹੇ ਹਾਂ।
ਲਾਭਪਾਤਰੀਆਂ ਨੇ ਸੰਕਲਪ ਯਾਤਰਾ ਦੇ ਹਿੱਸੇ ਵਜੋਂ ਮੇਰੀ ਕਹਾਣੀ ਮੇਰੀ ਜ਼ੁਬਾਨੀ ਤਹਿਤ ਆਪਣੀ ਸਫਲਤਾ ਦੀਆਂ ਕਹਾਣੀਆਂ ਸਾਂਝੀਆਂ ਕੀਤੀਆਂ ਅਤੇ ਮੋਦੀ ਸਰਕਾਰ ਦਾ ਧੰਨਵਾਦ ਕੀਤਾ।
ਸਾਡੇ ਪਿੰਡ ਅੱਜ ਵਿਕਸਿਤ ਭਾਰਤ ਦੀ ਯਾਤਰਾ ਆਈ ਸੀਗੀ, ਜਿਸ ਕਰਕੇ ਮੈਨੂੰ ਇੱਕ ਮੁਫਤ ਉਜਵਲਾ ਵੱਲੋਂ ਗੈਸ ਤੇ ਸਿਲੰਡਰ ਮਿਲਿਆ ਹੈ ਤੇ ਸਾਨੂੰ ਅੱਗੇ ਅਸੀਂ ਚੁੱਲ੍ਹੇ ਤੇ ਰੋਟੀ ਬਣਾਉਂਦੇ ਹੁੰਦੇ ਸੀਗੇ, ਜਿਸ ਕਰਕੇ ਸਾਨੂੰ ਧੂਏ ਤੋਂ ਰਾਹਤ ਮਿਲੀ ਹੈ। ਮੋਦੀ ਸਰਕਾਰ ਦਾ ਧੰਨਵਾਦ ਕਰਦੀ ਹਾਂ।
ਹਮਾਰਾ ਸੰਕਲਪ ਵਿਕਸਿਤ ਭਾਰਤ, ਇਹ ਯੋਜਨਾ ਸਾਡੇ ਤੱਕ ਮੋਦੀ ਸਰਕਾਰ ਵੱਲੋਂ ਇੱਥੇ ਪਹੁੰਚੀ ਹੈ, ਜੋ ਕਿ ਪਿੰਡ ਮਾਇਓਪੱਟੀ ਵਿੱਚ ਪਹੁੰਚੀ ਹੈ। ਇਹਦੇ ਵਿੱਚ ਮੈਂ ਆਪਣੇ 10 ਭੈਣਾਂ ਦਾ ਇੱਕ ਗਰੁੱਪ ਤਿਆਰ ਕੀਤਾ ਹੈ। ਗਰੁੱਪ ਤਿਆਰ ਕਰਕੇ ਮੈਂ ਉਹਦੇ ਵਿੱਚ 100 ਰੁਪਈਆ ਸੇਵਿੰਗ ਕੀਤੀ ਹੈ ਤੇ ਸੇਵਿੰਗ ਕਰਨ ਦੇ ਉਪਰੰਤ ਮੈਨੂੰ ਇਹਦੇ ਵਿੱਚ ਮੈਂ ਇੱਕ ਟ੍ਰੇਨਿੰਗ ਲਈ ਹੈ ਸਰਕਾਰ ਪਾਸੋਂ, ਮੋਦੀ ਸਰਕਾਰ ਵੱਲੋਂ ਇੱਕ ਟ੍ਰੇਨਿੰਗ ਲਈ। ਉਸ ਦੇ ਨਾਲ ਅਸੀਂ ਆਪਣਾ ਕੰਮ ਵਧਾਇਆ। ਉਹ ਜਿਹੜਾ ਜਿਹੜਾ ਅਸੀਂ ਸਰਫ ਫਰਨੈਲ ਦਾ ਕੰਮ ਸ਼ੁਰੂ ਕੀਤਾ ਸੀ, ਉਹ ਸਾਡੇ ਸਾਰੇ ਪਿੰਡਾਂ ਦੇ ਵਿੱਚ ਸਾਡੀ ਸਰਫ ਫਰਨੈਲ ਜੋ ਬਣਾਈ ਹੋਈ ਹੈ, ਉਹ ਵਿਕ ਰਹੀ ਹੈ। ਤੇ ਮੈਂ ਇਸ ਕਰਕੇ ਮੈਂ ਮੋਦੀ ਸਰਕਾਰ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਇਸ ਸਕੀਮ ਦੇ ਨਾਲ ਜੋੜਿਆ ਤੇ ਸਾਨੂੰ ਬਹੁਤ ਵੱਡਾ ਲਾਭਪਾਤਰੀ ਬਣਾਇਆ।
ਔਰ ਮੈਂ ਆਪਣੇ ਥੈਰੇਪੀ ਸੈਂਟਰ ਵਾਸਤੇ ਸਟੇਟ ਬੈਂਕ ਆਫ ਇੰਡੀਆ ਵਿੱਚ ਮੁਦਰਾ ਲੋਨ ਲਈ ਅਪਲਾਈ ਕੀਤਾ ਸੀ ਔਰ ਬਿਨਾਂ ਕਿਸੇ ਫਾਰਮੈਲਿਟੀਜ਼ ਤੋਂ ਮਤਲਬ ਮੈਨੂੰ ਬਹੁਤ ਜਲਦੀ ਲੋਨ ਮਿਲ ਗਿਆ। ਭਾਰਤ ਸਰਕਾਰ ਤੇ ਮੋਦੀ ਸਰਕਾਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਇਸ ਮੌਕੇ ਹਾਜ਼ਰ ਸਾਰੇ ਲੋਕਾਂ ਨੂੰ ਵਿਕਸਿਤ ਭਾਰਤ ਦੀ ਸਹੁੰ ਵੀ ਚੁਕਾਈ ਗਈ।
ਕਰਾਂਗੇ, ਨਾਗਰਿਕ ਹੋਣ ਦਾ ਕਰਤੱਵ ਨਿਭਾਵਾਂਗੇ।
ਇਸ ਦੌਰਾਨ ਉਹਨਾਂ ਕਿਸਾਨਾਂ ਨੂੰ ਖੇਤੀਬਾੜੀ ਦੀਆਂ ਨਵੀਆਂ ਤਕਨੀਕਾਂ ਰਾਹੀਂ ਆਪਣੇ ਖੇਤਾਂ ਵਿੱਚ ਛਿੜਕਾਅ ਲਈ ਡਰੋਨ ਦਾ ਇਸਤੇਮਾਲ ਕਰਨ ਲਈ ਕਿਹਾ।